ਫਤਿਹ ਸਾਹਿਬ।
ਮੇਰੇ ਖਾਲਸਾ ਫਤਿਹ।
ਹਾਂ ਸਾਹਿਬ, ਰਣਜੀਤ ਸਿੰਘ ਬੋਲਦੇ ਜੀ?
ਹਾਂਜੀ ਹਾਂਜੀ।
ਜੀ ਜੀ, ਤੇ ਰਣਜੀਤ ਸਿੰਘ ਜੀ, ਜਿਹੜਾ ਪਿੰਡ ਮਾੜੀ ਕੰਬੋਕੀ ਜਿਹੜਾ ਮਤਲਬ ਕਿ ਉਹ ਹੋਇਆ, ਤੁਸੀਂ ਕੌਣ ਹੁੰਦੇ ਜੇ ਮਤਲਬ ਕਿ ਮਨਾ ਕਰਨ ਵਾਲੇ ਗ੍ਰੰਥ ਸਾਹਿਬ ਇਹਨਾਂ ਗਰੀਬ ਸਿੱਖਾਂ ਨੂੰ?
ਤੁਸੀਂ ਕੌਣ ਬੋਲਦੇ ਹੋ ਤੁਸੀਂ?
ਮੈਂ ਹਰਪ੍ਰੀਤ ਸਿੰਘ ਰੰਗਰੇਟਾ ਬੋਲਦਾ ਬਟਾਲੇ ਤੋਂ ਜੀ।
ਕਿੱਥੋਂ?
ਬਟਾਲਾ ਸ਼ਹਿਰ ਤੋਂ ਜੀ।
ਉਹ ਵਾਹਿਗੁਰੂ, ਕੱਲ ਸਾਰਾ ਕੁਝ ਹੀ ਉਹ ਹੋ ਗਿਆ, ਨਿਬੜ ਗਿਆ ਹੈ। ਅੱਜ ਉਹਨਾਂ ਅਖੰਡ ਪਾਠ ਸਾਹਿਬ ਆਪਦੇ ਆਰੰਭ।
ਹਾਂਜੀ। ਓਏ ਉਹਨਾਂ ਦਾ ਕੀ ਹੋਣਾ ਹੀ ਹੋਣਾ, ਤੁਸੀਂ ਗ੍ਰੰਥ ਸਾਹਿਬ ਨਾ ਦਓਗੇ ਤੇ ਕੋਈ ਨਹੀਂ ਹੋਰ ਕਿਤੇ ਆ ਜਾਊਗਾ, ਏਡੀ ਥੋੜਾ ਗੱਲ ਆ। ਉਹ ਜਿਹੜੀ ਸਾਡੇ ਰੀਤਾਂ ਚੱਲੀ ਆਉਂਦਾ ਤੇ ਸਿੱਖ ਧਰਮ 'ਚ ਜੰਮੇ ਆ ਤੇ ਆਪਾਂ ਲੈ ਕੇ ਨਾਲ ਮਰਨਾ, ਠੀਕ ਆ? ਪਰ ਤੁਸੀਂ ਤੇ ਆਪਣੀ ਮਾਨਸਿਕਤਾ ਨੂੰ ਦੂਰ ਰੱਖੋ ਨਾ, ਕੱਲੇ ਮਾਮੇ ਮਤ ਬਣਿਆ ਕਰੋ ਗ੍ਰੰਥ ਸਾਹਿਬ ਦੇ, ਠੀਕ ਆ?
ਨਹੀਂ ਬਾਬਾ ਜੀ, ਮੇਰੀ ਬੇਨਤੀ ਨਹੀਂ, ਮੇਰੀ ਗੱਲ ਸੁਣੋ।
ਕੀ ਜਾਣਕਾਰੀ ਤੁਹਾਨੂੰ ਗ੍ਰੰਥ ਸਾਹਿਬ ਬਾਰੇ?
ਨਹੀਂ ਨਹੀਂ, ਮੇਰੀ ਸੁਣੋ ਗੱਲ। ਨਹੀਂ, ਕੋਈ ਵੀ ਨਹੀਂ।
ਠੀਕ ਹੈ ਜੀ, ਤੇ ਫਿਰ ਇਹਦਾ ਕਰਕੇ ਨਾ ਗਰੀਬ ਇਹਨਾਂ ਗਰੀਬ ਸਿੱਖ ਤੇ ਤਰਸ ਕਰਿਆ ਕਰੋ, ਠੀਕ ਹੈ ਜੀ।
ਮੈਂ ਤੇ ਅਕਾਲ ਤਖਤ ਮੈਂ ਤੇ ਮੇਰੀ ਸੁਣੋ ਗੱਲ, ਮੇਰੀ ਬੇਨਤੀ
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਫਿਰ ਤੁਹਾਨੂੰ ਫੋਨ ਲਾਇਆ ਵੀ ਉੱਥੇ ਜਗ੍ਹਾ ਸੀ, ਠੀਕ ਆ? ਕਿਤੇ ਕੋਈ ਗ੍ਰੰਥ ਸਾਹਿਬ ਮੂੰਹੋਂ ਬੋਲਦਾ ਮੈਂ ਜਗ੍ਹਾ ਤੇ ਨਹੀਂ ਜਾਣਾ। ਉੱਥੇ ਕਿੰਨੀ ਗੁਰਬਾਣੀ ਦਰਜ ਹੈ?
ਨਹੀਂ, ਮੇਰੀ ਗੱਲ ਸੁਣੋ।
ਉੱਥੇ ਗੁਰਬਾਣੀ ਦਰਜ ਆ, ਬਾਬੇ ਫਰੀਦ, ਸ਼ੇਖ ਫਰੀਦ ਦੀ ਗੁਰਬਾਣੀ ਦਰਜ ਆ।
ਦੀ ਜਗ੍ਹਾ ਨੂੰ ਮੰਨੋ। ਨਹੀਂ, ਤੁਹਾਨੂੰ ਗੁਰਬਾਣੀ ਬਾਰੇ ਜ਼ਿਆਦਾ ਪਤਾ, ਉਹ ਕਹੀ
ਹਾਂਜੀ, ਕਿਵੇਂ?
ਇਹ ਤਾਂ ਦਿਓ ਜਵਾਬ। ਉਹ ਕਹਿੰਦੇ ਜਗ੍ਹਾ ਮੰਨੋ।
ਹਾਂਜੀ, ਕੌਣ?
ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ।
ਤੇ ਫਿਰ ਆ ਬਿਆਸ ਵਾਲੇ ਬਾਬੇ ਦੇ ਜਾ ਕੇ ਗਲ ਚ ਪਾਉਣਾ, ਉਹ ਦੱਲਾ ਜੱਟ ਆ ਨਾਲੇ ਉਹਨੇ ਮਾਂ ਚਦਾਉਣ ਉੱਥੇ ਗ੍ਰੰਥ ਸਾਹਿਬ ਰੱਖਿਆ ਉਹਨੇ ਹੈਂ?
ਨਹੀਂ ਨਹੀਂ, ਤੁਸੀਂ ਨਹੀਂ ਤੁਸੀਂ ਨਹੀਂ ਤੁਸੀਂ ਤੁਸੀਂ ਮੈਨੂੰ ਦੱਸੋ ਮੈਨੂੰ।
ਰਾਮ ਰਹੀਮ ਦੇ ਗਲ 'ਚ ਜਾ ਕੇ ਪਾ, ਜਿਹਨੇ ਨਾਲੇ ਅਕਾਲ ਤਖਤ ਨੇ ਉਹਨਾਂ ਨੂੰ ਸਰੋਪਾ ਪਾ ਕੇ ਤੇ ਮਾਫੀ ਦਿੱਤੀ ਸੀ,
ਉਹ ਯਾਰ ਉਹ ਕਿੱਥੇ ਆਪਾਂ ਆਪਣੇ ਭਰਾਵਾਂ ਨੂੰ ਇਸ ਤਰ੍ਹਾਂ ਸਹੀ ਰਾਹ ਤੇ ਲਾਉਣਾ ਯਾਰ। ਮੈਂ ਕੋਈ ਉਹਨਾਂ ਨਾਲ ਗੱਲ ਕੀਤੀ ਆ
ਠੀਕ ਹੈ ਜੀ। ਆਪਣੇ ਭਰਾ ਤੁਸੀਂ ਨਾ ਆਉਂਦਾ, ਦਾਦੂ ਵਾਲਾ ਜਾ ਕੇ ਉਹਦੇ ਚਰਨਾਂ 'ਚ ਬਹਿ ਜਾਂਦਾ ਵਾ, ਜਾ ਕੇ ਉਹਦੇ ਉਹ ਬਾਬੇ ਦੇ ਟੱਟੇ ਫੜ ਲੈਂਦਾ ਉੱਥੇ ਜਾ ਕੇ।
ਯਾਰ? ਉਹੀ ਤੇ ਮਰ ਗਏ, ਉਹਨਾਂ ਦੇ ਬੇੜੇ ਗਰਕ ਕਰਤੇ ਆ।
ਤੇ ਫਿਰ ਉਹਨਾਂ ਨੂੰ ਪਹਿਲਾਂ ਬਾਬਾ ਉਹਨਾਂ ਦੇ ਗਲੋਂ ਫੜਨਾ ਪਹਿਲਾਂ। ਤੂੰ ਗਰੀਬ ਗਰੀਬ ਸਿੱਖਾਂ ਨੂੰ ਤੂੰ ਕਾਹਨੂੰ ਨਾ ਹੱਥ ਪਾਉਣਾ? ਕਿੱਥੇ ਲਿਖਦੇ ਤੇਰੇ ਕੋਲ ਵੀ ਤੂੰ ਅਕਾਲ ਤਖਤ ਨੇ ਤੈਨੂੰ ਕੇਸ ਦਿੱਤੀ ਆ ਪੰਜਾਂ ਤਖਤਾਂ ਨੇ ਵੀ ਤੂੰ ਡੱਕ ਗਰੀਬਾਂ ਨੂੰ?
ਬਾਬਾ
ਬਾਬਾ ਜੀ, ਗਰੀਬਾਂ ਦੇ ਗਲ 'ਚ ਹੱਥ ਪਾਉਣਾ ਸੌਖਾ ਵਾ, ਪਰ ਤੂੰ ਜਥੇਦਾਰ ਉਦਣ ਗਵਾਏਂਗਾ ਜਿੱਦਣ ਕਿ ਦਾਦੂਵਾਲ ਦੇ ਗਲ 'ਚ ਹੱਥ ਪਾ, ਫਿਰ ਆਪਾਂ ਤੇਰੇ ਨਾਲ ਚੱਲਾਂਗੇ। ਜਿੱਦਣ ਰਾਧਾ ਸੁਆਮੀ ਦੇ ਗਲ 'ਚ ਹੱਥ ਪਾ, ਜਿੱਦਣ ਰਾਮ ਰਹੀਮ ਦੇ ਹੱਥ ਪਾ, ਜਿੱਦਣ ਪਾਸਟਰ ਦਿਓਲ ਦੇ ਗਲ 'ਚ ਹੱਥ ਪਾ, ਠੀਕ ਆ ਨਾ?
ਬਾਬਾ ਜੀ, ਮੇਰੀ ਤਾਂ ਬੇਨਤੀ ਵੀ ਸਾਰੇ ਆਪਾਂ ਸਾਰੇ ਰਲ ਕੇ ਸਾਰਿਆਂ ਨੂੰ ਸਤਿਗੁਰ ਦੀ ਕਿਰਪਾ।
ਗਰੀਬਣਿਆਂ ਨੂੰ ਨਾ ਤੰਗ ਕਰੋ, ਨਾ ਤੰਗ ਕਰੋ। ਕਿਤੇ ਮੇਰੇ ਵਰਗੇ ਦੇ ਗਲ 'ਚ ਹੱਥ ਪਾ ਕੇ ਤੇ ਮੇਰੇ ਵਰਗੇ ਡੱਕ, ਫਿਰ ਤੁਹਾਨੂੰ ਦੱਸਾਂ ਕਿ ਤੂੰ ਗ੍ਰੰਥ ਸਾਹਿਬ ਦਾ ਕੀ ਰੱਖਦਾ ਕਿ ਮੈਂ ਕੀ ਲੱਗਦਾ ਵਾਂ।
ਮੇਰੀ ਗੱਲ ਸੁਣੋ ਬਾਬਾ ਜੀ, ਤੁਹਾਨੂੰ ਕੋਈ ਦੱਸਣ ਚ ਹੋਰ ਹੋ ਜਾਂਦੀ ਤਾਂ ਤੁਸੀਂ ਇਸ ਹਿਸਾਬ ਨਾਲ ਚੱਲਦੇ ਜੋ। ਗੱਲ ਕੋਈ ਨਹੀਂ ਜੇ।
ਬਾਬਾ ਜੀ, ਜੋ ਮਰਜ਼ੀ ਦੱਸਣ ਨੂੰ, ਮੰਨ ਲਾ ਵੀ ਮੈਂ ਕ੍ਰਿਸਚਨ ਹਾਂ, ਮੰਨ ਲਾ ਮੈਂ ਈਸਾਈ ਹਾਂ, ਮੇਰੇ ਮਨ ਦੀ ਸ਼ਰਧਾ ਵੀ ਮੈਂ ਗ੍ਰੰਥ ਸਾਹਿਬ ਘਰ ਖੜਨਾ, ਤੂੰ ਡੱਕ ਲੇਗਾ?
ਨਹੀਂ ਯਾਰ, ਉਹ ਤਾਂ ਫਰਜ਼ ਬਣਦਾ ਹਰ ਇੱਕ ਧਰਮ ਦਾ।
ਫਿਰ
ਉਹ ਮੇਰੀ ਬਾਬਾ ਜੀ ਗੱਲ ਇਹ ਆ, ਜਿੱਥੇ ਉਹਨਾਂ ਲਿਖਿਆ ਵੀ ਕਬਰਾਂ ਮੜੀਆਂ, ਜਿੱਥੇ ਹੋਰ ਪੂਜਾ ਹੁੰਦੀ ਆ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਾ ਹੋਵੇ, ਗੱਲ ਇੰਨੀ ਆ।
ਬਾਬਾ ਕਾਤੋਂ ਨਹੀਂ ਹੋਵੇ? ਆ ਸ਼੍ਰੀ ਹਰਗੋਬਿੰਦ ਪਾਤਸ਼ਾਹ ਨੇ ਪੀਰ ਹੀ ਬਾਬਾ ਸ਼ਨੀ ਸਾਹਿਬ ਦੇ ਕੀ ਜਨੀ ਸ਼ਾਹ ਜੀ ਉਹਨਾਂ ਨੂੰ ਹਿੱਕ ਨਾਲ ਲਾਇਆ ਤੇ ਉੱਥੇ ਜਗ੍ਹਾ ਵਾ, ਚਿਰਾਗ ਬਲਦਾ ਸਾਡੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਚਿਰਾਗ ਬਲਦੇ ਆ।
ਸੋ ਵੀਰ, ਮੈਂ ਮੇਰੀ ਗੱਲ ਸੁਣੋ ਵਾਹਿਗੁਰੂ ਵਾਹਿਗੁਰੂ, ਮੇਰੀ ਦੱਸਾਂ ਗੱਲ ਕੀ ਹੈ, ਉਹ ਸਾਰੇ ਨਾ
ਬਾਬਾ ਜੀ, ਧਰਮ ਦੇ ਨਾਂ ਤੇ ਕਦੀ ਵੀ ਨਹੀਂ ਕਿਸੇ ਨਾਲ ਕੁਝ ਇਹ ਚੀਜ਼ ਕਰੀਦਾ। ਧਰਮ ਬੜੇ ਥਾਵਾਂ ਤੇ ਬੋਲਦਾ ਜੇ। ਸਾਡੇ ਅਚਲ ਸਾਹਿਬ ਗੁਰਦੁਆਰਾ ਤੇ 33 ਕਰੋੜ ਦੇਵੀ ਦੇਵਤੇ ਆਏ ਆ, ਉਹ ਸਾਰਿਆਂ ਦੇ ਉੱਥੇ ਮੜੀ ਮੀੜੇ ਚੱਲੀ ਜਾਣ ਡਿਆ।
ਬਾਬਾ ਇੱਕ ਦੱਸੋ ਵੱਜੇ, ਮੇਰੀ ਗੱਲ ਸੁਣੋ।
ਠੀਕ ਹੈ ਜੀ, ਇਹ 'ਚ ਆਪਾਂ ਜਥੇਬੰਦੀਆਂ ਇਹਨਾਂ ਨੂੰ ਸਿਰ ਤੇ ਨਾ ਚੁੱਕੀਏ।
ਨਾ ਨਾ ਯਾਰ, ਫਿਰ ਤੁਸੀਂ ਇਹ ਗੱਲ, ਮੇਰੀ ਬੇਨਤੀ ਹੈ ਯਾਰ, ਉਹ ਅੱਜ ਦਾ ਉਹ ਲਾਡੀ ਸਿੰਘ ਹਲਵਾਈ ਆ, ਹਨਾ?
ਕਿਹੜਾ ਕਿਹੜਾ?
ਉਹ ਸਿੰਘ ਜਿਹਦੇ ਘਰ ਆ ਤੇ ਇੱਕ ਹਨਾ ਕਰਦਾ ਸ਼ਿਵ ਜੀ ਦੀ ਪੂਜਾ ਤੇ ਪੀਰਾਂ ਦੀ ਦੀਵੇ ਜਗਾਉਂਦਾ ਏ।
ਹਾਂਜੀ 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 ਹਾਂਜੀ
ਮੈਨੂੰ ਸਮਝ ਨਹੀਂ ਆਉਂਦੀ ਬਾਬਾ ਕੀ ਕਿਹੜੇ ਚੱਕਰਾਂ 'ਚ ਪਾਉਣਾ ਚਾਹੁੰਦੇ ਜੇ ਤੁਸੀਂ ਮੈਨੂੰ।
ਹਾਂਜੀ, ਸ਼ਿਵ ਸ਼ਕਤਾ। ਬਿਲਕੁਲ ਬਿਲਕੁਲ, ਗੁਰਬਾਣੀ ਕਹੂਗੀ, ਗੁਰਬਾਣੀ ਕਹਿੰਦੀ ਸ਼ਿਵ ਸ਼ਕਤ ਆਪ ਪਾਏ ਕੇ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਵੇਖੇ ਵੇਖੇ ਕਿਸੇ ਬੁਝਾਏ, ਤੋੜੇ ਬੰਧਨ ਹੋਵੇ ਮੁਕਤ ਸ਼ਬਦ ਮਨ ਵਸਾਵੇ।
ਮੈਨੂੰ ਤੇ ਇਹ ਨਹੀਂ ਆਉਂਦੀ। ਆਹੋ
ਗੱਲ ਤੇ ਸ਼ਬਦ ਦੀ ਆ, ਤੂੰ ਹੁਣ ਸ਼ਿਵਜੀ ਕਿਹੜਾ ਲੈ ਕੇ ਬਹਿ ਗਿਆ ਸਾਨੂੰ ਨਹੀਂ ਪਤਾ।
ਆਹੋ,
ਠੀਕ ਆ, ਸਾਨੂੰ ਨਹੀਂ ਪਤਾ ਤੂੰ ਕਿਹੜੇ ਸ਼ਿਵਜੀ ਲੈ ਕੇ ਬੈਠਾ।
ਨਹੀਂ ਮੈਨੂੰ ਇਹ ਨਹੀਂ ਆਈ, ਮੈਨੂੰ ਇਹ ਆ ਵੀ ਅਕਾਲ ਤਖਤ ਸਾਹਿਬ ਦੀ ਮੈਂ ਮਰਿਆਦਾ ਅਨੁਸਾਰ ਗੱਲ, ਹੋਰ ਕੋਈ ਵਿਚਾਰਿਆਂ ਨਾਲ ਲੈਣ ਦੇ ਨਹੀਂ।
ਹੂੰ। ਉਹ ਬਾਬਾ ਜੀ, ਆਪਾਂ ਤੁਹਾਡਾ ਸਾਰੀਆਂ ਮਰਿਆਦਾ ਵੇਖ ਲਈਆਂ, ਤੁਹਾਡੀਆਂ ਸਾਰੀਆਂ ਮਰਿਆਦਾ ਵੇਖ ਲਈਆਂ। ਅਕਾਲ ਤਖਤ ਤੁਹਾਡਾ ਹੋ ਗਿਆ, ਪੰਜੇ ਤਖਤ ਤੁਹਾਡੇ ਹੋ ਗਏ, ਸਾਡਾ ਗਰੀਬਾਂ ਦਾ ਕੁਝ ਨਹੀਂ ਆ।
ਆਹੋ,
ਸਾਡਾ ਗਰੀਬਾਂ ਦਾ ਨਾ ਆਪਾਂ ਸਿੱਖ ਤੇ ਨਾ ਆਪਾਂ ਸਿੱਖੜੇ ਜਿਹੇ, ਆਪਾਂ ਸਿਰਫ ਵਿਚਾਰੇ ਰਹਿ ਗਏ।
ਉਹ ਭਰਾ ਬਾਬਾ ਜੀ ਹੈ ਹੀ ਤੁਹਾਡਾ ਸਾਰਾ ਕੁ- ਓਏ ਹੈ ਹੀ ਤੁਹਾਡਾ ਸਭ ਕੁਝ ਆ।
ਉਹ ਪਰ ਤੁਸੀਂ ਮੰਨੋ ਤੇ ਫੇਰ ਆ ਨਾ ਸਾਨੂੰ, ਉਹ ਮੰਨੋਗੇ ਤੇ ਫੇਰ ਆ, ਮੰਨਦੇ ਤੁਸੀਂ ਸਾਨੂੰ ਡੇ ਨਹੀਂ ਜੇ। ਗ੍ਰੰਥ ਸਾਹਿਬ 'ਚ ਤੁਸੀਂ ਸਾਨੂੰ ਬਰਖਾਸਤ ਕਰਤਾ, ਠੀਕ ਆ, ਗੁਰਦੁਆਰਾ ਤੇ ਸਾਨੂੰ ਨਹੀਂ ਵੜਨ ਦਿੰਦੇ, ਬਾਟੇ ਤੁਸੀਂ ਵੱਖਰੇ ਕਾਟੇ ਕਰਦੇ ਆ, ਭਾਂਡੇ ਵੱਖਰੇ ਕਰਦੇ ਆ।
ਉਹ ਭਰਾਵਾ ਕਿਹਨੇ ਯਾਰ ਬਾਬਾ ਕਿਹਨੇ ਕੀਤਾ?
ਹੁਣ ਇੰਨੀ ਕਿਰਪਾ ਕਰੋ, ਅਗਰ ਕਿਤੇ ਅਕਾਲ ਤਖਤ 'ਚ ਕਿਤੇ ਗੋਲਕ ਵੀ ਵੱਖਰੀ ਕਰ ਦੋ ਤੇ ਕਿਤੇ ਨਜ਼ਾਰਾ ਆ ਜੇ।
ਉਹ ਮੇਰੇ
ਗੋਲਕ ਵੀ ਦੋ ਕਰੋ ਹਾਂ, ਉੱਤੇ ਇੱਕ ਲਿਖੋ ਗੋਲਕ ਮਜ਼੍ਹਬੀ ਸਿੱਖਾਂ ਦੀ, ਉਹਦੇ 'ਚ ਵੀ ਸਾਨੂੰ ਵੀ ਬਜਟ ਜਿਹੜਾ 12 ਕਰੋੜ 80, 12 ਕਰੋੜ 48 ਲੱਖ ਦਾ ਬਜਟ ਪਾਸ ਹੁੰਦਾ, ਉਹ 'ਚ ਵੀ ਕਿਤੇ ਅੱਧਾ ਮਜ਼੍ਹਬੀ ਸਿੰਘਾਂ ਨੂੰ ਦੋ ਹਾਂ ਵੀ ਇਹ ਮਜ਼੍ਹਬੀ ਮਾੜੇ ਆ, ਇਹਨਾਂ ਨੂੰ ਵੱਖਰਾ ਅਦਾ ਕਰ ਦਈਏ।
ਬਾਬਾ ਜੀ ਨਹੀਂ, ਮੇਰੀ
ਬਾਬਾ ਜੀ, ਜਿਹੜੇ ਸਾਈ ਬਣਦੇ ਨਾ, ਉਹਦਾ ਜਿਹੜਾ ਕਾਰਨ ਹੈ ਸ਼੍ਰੋਮਣੀ ਕਮੇਟੀ ਆ, ਉਹਨਾਂ ਦੇ ਸਿਰ 'ਤੇ ਛਿੱਤਰ ਮਾਰੋ ਪੱਗਾਂ ਲਾਹ ਲਾ ਕੇ ਉਹਨਾਂ ਦੀਆਂ, ਜਿਹੜੇ ਸਾਈ ਬਣਦੇ ਨਾ।
ਮੇਰੀ ਨਾ ਬੇਨਤੀ ਬਾਬਾ ਜੀ ਉਹਨਾਂ ਤੇ ਅਸੀਂ ਉਹਨਾਂ ਤੇ ਸਾਥ ਹੈ ਹੀ ਨਹੀਂ ਨਾ ਅਸੀਂ ਉਹਨਾਂ ਨੂੰ ਤੇ ਉਹਨਾਂ ਦੇ ਜਾਂ ਚੱਕਰ।
ਤੇ ਫਿਰ ਤੂੰ ਬਾਬਾ ਤੂੰ ਇਕੱਲੇ ਨੇ ਕਿੱਦਾਂ ਡੱਕ ਲਿਆ ਫਿਰ ਗ੍ਰੰਥ ਸਾਹਿਬ ਨੂੰ? ਫਿਰ ਤੂੰ ਇਕੱਲੇ ਨੇ ਕਿੱਦਾਂ ਡੱਕ ਲਿਆ ਗ੍ਰੰਥ ਸਾਹਿਬ ਨੂੰ?
ਉਹ ਮੇਰੀ ਗੱਲ ਬਾਬਾ ਗੱਲ ਨਹੀਂ ਸੁਣ, ਤੁਹਾਨੂੰ ਇਹ
ਬਾਬਾ ਜੀ, ਮੈਂ ਗੱਲ ਸੁਣੀ ਆ, ਮਿੰਨਤ ਵਾਲੀ ਗੱਲ, ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਤੁਹਾਡੇ ਪੈਰ ਫੜਦਾ, ਇਹ ਕੰਮ ਮਤ ਕਰੋ।
ਤੁਹਾਨੂੰ
ਇਹ ਪੰਜਾਬ ਦਾ ਬੜਾ ਮਾਹੌਲ ਬੜਾ ਖਰਾਬ ਹੋਣਾ ਜੇ।
ਸਰਦਾਰ ਵੀ ਚ ਉਹ ਮੈਂ ਨਾ ਸਰਦਾਰ ਕਰਾਓ ਜਿਹਦੇ ਮਗਰੀ ਘਰ ਜਗ੍ਹਾ ਯਾਰ, ਜਿਹਦੇ ਮਰਜ਼ੀ ਕਰਾਓ, ਮੈਂ ਨਹੀਂ ਇੰਟਰਫੇਅਰ ਤੁਹਾਡੀਆਂ ਚ ਕਰਦਾ।
ਠੀਕ ਆ ਜੀ।
ਉਹ
ਬਾਬਾ ਜੀ, ਅਧਿਕਾਰ ਹੀ ਨਹੀਂ ਹੈਗਾ ਤੁਹਾਨੂੰ ਕੋਈ।
ਕੀ ਕਰ
ਤੁਸੀਂ ਗ੍ਰੰਥ ਸਾਹਿਬ ਤੁਹਾਡਾ ਥੋੜਾ ਵਾ, ਤੁਹਾਡਾ ਲਿਖਦੇ ਆ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਲਿਖਿਆ ਵਾ ਜਾਂ ਤੁਹਾਡੇ ਘਰੋਂ ਜਾਣ ਡਿਆ ਵਾ।
ਫਿਰ ਮੈਨੂੰ ਇੱਕ ਗੱਲ ਜੇ ਬਾਬਾ ਜੀ, ਫਿਰ ਇੱਕ ਗੱਲ ਸੁਣੋ ਮੇਰੀ, ਜੇ ਤੁਸੀਂ ਇਹ ਤੇ ਆ, ਜੇ ਮੇਰੇ ਸਾਹਮਣੇ ਫਿਰ ਕੀ ਕਰੂੰਗੇ?
ਹਾਂਜੀ, ਕਿਸ ਤਰ੍ਹਾਂ ਜੀ?
ਮੇਰੇ ਸਾਹਮਣੇ ਗੁਰੂ ਸਾਹਿਬ ਦਾ ਕੋਈ ਨਿਰਾਦਰ ਕਰੇ, ਮੈਂ ਕੀ ਕਰੂੰ?
ਤੁਸੀਂ ਗੁਰਬਾਣੀ ਪੜ੍ਹਨ ਨੂੰ ਨਰਾਦਰ ਕਹਿਣ ਡੇ ਜੇ? ਬਾਬਾ ਜੀ, ਜਿੱਥੇ ਬੇਅਦਬੀ ਹੋਈ ਉਹਨੂੰ ਜਾ ਕੇ ਮਾਰ, ਉੱਥੇ ਜਾ ਕੇ ਆਪਣਾ ਕੋਈ ਕਲਿਆਣ ਕਰਾ ਉੱਥੇ ਆਪਣਾ।
ਬਾਣੀ ਮੈਂ
ਠੀਕ ਹੈ, ਇਹ ਗੁਰਬਾਣੀ ਪੜ੍ਹੀ ਜਾਂਦੀ ਆ।
ਸੁਣੋ, ਐਡੇ ਐਡੇ ਵੱਡੇ ਵੱਡੇ ਵਿਦਵਾਨ ਆ ਤੇ ਕੀਤੇ ਆਪਣੇ ਲੋਕਾਂ ਨੂੰ ਸਮਝਾਉਣ ਖਾਤਰ ਕਿ ਸਾਰੇ ਲੋਕ ਇਸ ਤਰ੍ਹਾਂ ਜੁੜਦੇ ਜਾਂਦੇ ਆ ਤੇ ਇਹ ਇਹਨਾਂ ਚੀਜ਼ਾਂ ਤੋਂ ਥੋੜੇ ਪਿੱਛੇ ਹਟਣਗੇ, ਹਨਾ ਗੱਲ। ਤੁਸੀਂ ਦੋ ਹੋਰ ਦਾ ਨੂੰ ਪਾ ਲੈਂਦੇ ਜੋ
ਬਾਬਾ ਜੀ, ਮੈਂ ਤੈਨੂੰ ਉਹੀ ਤੇ ਕਹਿਣ ਦਾ, ਤੂੰ ਸਮਝਾਉਣਾ ਵਾ ਨਾ, ਸਮਝਾਉਣਾ ਤੇ ਪਾਸਟਰ ਦਿਓਲ ਨੂੰ ਸਮਝਾਓ, ਉਹ ਵੀ ਤੁਹਾਡਾ ਜੱਟ ਆ। ਰਾਧਾ ਸੁਆਮੀ ਨੂੰ ਸਮਝਾ ਕੇ ਭਾਲੋ ਵੀ ਉਹ ਵੀ ਜੱਟ ਆ। ਰਾਮ ਰਹੀਮ ਨੂੰ ਭਾਲੋ, ਉਹ ਵੀ ਜੱਟ ਆ। ਉਹਨਾਂ ਨੂੰ ਸਮਝਾਓ ਪਹਿਲਾਂ ਵੀ ਦੱਲਿਓ ਨਾ ਗਰੀਬ ਲੋਕਾਂ ਨੂੰ ਗੁੰਮਰਾਹ ਕਰੋ, ਉਹ ਦੱਲਿਓ ਨਾ ਗਰੀਬ ਲੋਕਾਂ ਨੂੰ ਗੁੰਮਰਾਹ ਕਰੋ, ਉਹਨਾਂ ਨੂੰ ਕਹੋ।
ਬਾਬਾ ਜੀ।
ਬਾਬਾ
ਉਹਨਾਂ ਗਰੀਬ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਕੰਜਰ ਦੇ ਬੱਚਿਆਂ ਨੇ, ਹਰਾਮ ਦੀਆਂ ਔਲਾਦਾਂ ਨੇ।
ਜੀ, ਆਪਾਂ ਮੇਰੀ ਬੇਨਤੀ ਆ, ਵੇਖੋ ਮੈਂ ਸਭ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਭ ਵੀਰ ਮੇਰੇ ਭਰਾ ਲਈਏ, ਇੱਕ ਦੂਜੇ ਨੂੰ ਇਹ ਤਲਖੀ ਨਾ ਦਈਏ ਵੀ ਆਪਾਂ ਐ ਤਰੀਕੇ ਬੋਲਦੇ ਕਿ ਚੈੱਕ ਕਰਦੇ ਆ।
ਤੇ ਬਾਬਾ ਜੀ ਪਰ ਗ੍ਰੰਥ ਸਾਹਿਬ ਡੱਕ ਕੇ ਥੋੜਾ ਤੁਸੀਂ ਕਿਹਨੂੰ ਇਸ ਤਰ੍ਹਾਂ ਹੱਥ ਜੋੜਨ ਦੇ? ਗ੍ਰੰਥ ਸਾਹਿਬ ਡੱਕ ਕੇ ਹਾਂ ਕਿਹੜਾ ਤੁਸੀਂ ਪ੍ਰਚਾਰ ਕਰਨ ਦੇ ਜੇ? ਕਿਹੜੇ ਧਰਮ ਦਾ ਪ੍ਰਚਾਰ ਕਰਨ ਦੇ ਜੇ?
ਕਿਹੜੇ ਕਿਹੜੇ ਤੇ
ਹੈਂ? ਹਾਂ ਜਿਹੜਾ ਗਰੀਬ ਸਿੱਖਾਂ ਘਰ ਗ੍ਰੰਥ ਸਾਹਿਬ ਨਹੀਂ ਜਾਣ ਦੇਣ ਡੇ, ਇਹ ਕਿਹੜਾ ਪ੍ਰਚਾਰ ਹੋਇਆ ਤੁਹਾਡੇ ਡੱਕਣ ਦਾ?
ਇੱਕ ਦੱਸੋ ਮੇਰੇ, ਚੱਲ ਮੈਨੂੰ ਇੱਕ ਦੱਸੋ, ਜੇ ਉਹ ਅੱਜ ਮੰਨਦਾ ਉਹਦੇ ਧੀਆਂ ਪੁੱਤ ਮੰਗਦੇ ਉਹਨਾਂ ਦੀਆਂ ਪੀੜ੍ਹੀਆਂ ਮੰਨੀ ਜਾਂਦਾ, ਤੇ ਤੁਸੀਂ ਕੀ ਸਮਝਾਉਂਦੇ ਜੋ?
ਕੋਈ ਗੱਲ ਨਹੀਂ, ਪੀੜ੍ਹੀਆਂ ਚੱਲੀ ਆਉਂਦਾ, ਤੁਹਾਡੇ ਵੀ ਤੇ ਚੱਲੀ ਆਉਂਦਾ। ਰਾਧਾ ਸੁਆਮੀ ਕਦੋਂ ਦਾ ਚੱਲੀ ਆਉਂਦਾ?
ਕਰ।
ਉਹ ਬੁੱਢਾ ਹੋ ਗਿਆ, ਉਹਦੇ ਫੇਰ ਪਿਓ ਦੀ ਗੱਦੀ ਦੂਜੇ ਨੂੰ ਮਿਲ ਗਈ, ਫੇਰ ਨਿਆਣੇ ਨੇ ਫੜ ਲਈ, ਉਹ ਵੀ ਤੇ ਚੱਲੀ ਆਉਂਦਾ। ਕੋਈ ਗੱਲ ਨਹੀਂ, ਸਾਡੇ ਮੰਨੀ ਜਾਣ ਤੇ ਫਿਰ ਕੀ ਆ? ਸਾਡੇ ਤੇ ਤਲਖੀ ਇੰਨੀ ਕਾਹਤੋਂ ਹੋ ਗਈ ਆ?
ਵਾਹਿਗੁਰੂ ਜੀ। ਹੈਲੋ,
ਬਾਬਾ ਜੀ ਇੱਕ ਤਰ੍ਹਾਂ ਮੈਂ ਗੱਲ ਦੱਸਾਂ, 15 ਸ੍ਰੀ ਗੁਰੂ ਗ੍ਰੰਥ ਸਾਹਿਬ ਚ, ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਗਤਾਂ ਦੀ ਗੁਰਬਾਣੀ ਦਰਜ ਹੈ ਤੇ 15 ਭਗਤਾਂ ਚੋਂ ਕੋਈ ਵੀ ਨਹੀਂ ਸਿੱਖ ਹੋਇਆ।
ਮੇਰੀ ਬੇਨਤੀ ਸੁਣਿਓ ਜੀ ਵਾਹਿਗੁਰੂ ਜੀ, ਮੇਰੀ
15 ਭਗਤਾਂ ਚੋਂ ਕੋਈ ਸਿੱਖ ਹੀ ਨਹੀਂ ਆ।
ਬੇਨਤੀ ਸੁਣਿਓ ਜੀ ਵਾਹਿਗੁਰੂ ਜੀ।
ਤੇ ਸਿੱਖ ਤੁਹਾਡਾ ਆ ਕੇ ਗੁਰੂ ਗੋਬਿੰਦ ਸਿੰਘ ਤੋਂ ਲੱਗਦਾ, ਉਹਨਾਂ ਦੀ ਗੁਰਬਾਣੀ ਇੱਕੋ ਹੀ ਸ਼ਲੋਕ ਦਰਜ ਆ।
ਉਹ ਦੂਸਰੇ ਰਣਜੀਤ ਸਿੰਘ ਨਹੀਂ,
ਠੀਕ ਆ
ਰਣਜੀਤ ਸਿੰਘ ਜੀ ਬਾਦਰ ਗੱਲ ਨਹੀਂ ਕਰਨ ਡਏ, ਉਹਨਾਂ ਦੂਸਰੇ ਕੋਈ ਸਿੰਘ ਗੱਲ ਕਰਨ ਡਏ। ਬੇਨਤੀ ਸੁਣਿਓ ਜੀ।
ਜੀ। ਜੀ
ਉਹਨੇ 15 ਭਗਤਾਂ ਦੀ ਗੱਲ ਕੀਤੀ ਆ।
ਹਾਂਜੀ,
ਹੈਲੋ,
ਹੈਲੋ, ਹਾਂਜੀ ਹਾਂਜੀ ਹਾਂਜੀ, ਦੱਸੋ ਦੱਸੋ।
ਗੁਰੂ ਸਾਹਿਬ ਦੀ ਬਾਣੀ ਦੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮਰੇ ਮਸਾਨ ਨਾ ਜਾਈਏ ਤੇ ਅਰਥ ਕਰ ਦੋ ਜੀ।
ਮੈਂ ਕਹਿੰਦਾ ਬੜਾ ਕੁਝ ਆਉਂਦਾ, ਫਿਰ ਬਾਬੇ ਸ਼ੇਖ ਫਰੀਦ ਉਹਨਾਂ ਦੇ ਸ਼ਲੋਕ ਆਉਂਦੇ, ਕੋਈ ਗੱਲ ਨਹੀਂ, ਇਹਦੀ ਕਾਹਦੀ ਗੱਲ ਆ, ਸਾਰਾ ਕੁਝ ਚੱਲੇ ਜਾਂਦਾ।
ਬਾਬਾ ਸ਼ੇਖ ਫਰੀਦ ਕੀ ਕਹਿੰਦੇ ਆ, ਉਹਨਾਂ ਦੀ ਬਾਣੀ ਪੜੋ ਨਾ। ਗੁਰੂ
ਮੈਂ ਤੁਹਾਨੂੰ ਬਾਬਾ ਜੀ ਸਾਰਾ ਕੁਝ ਦੱਸਣ ਡਿਆ ਵੀ ਬੜਾ ਗੁਰਬਾਣੀ ਬੜਾ ਕੁਝ ਦੱਸਦੀ ਆ, ਗੁਰਬਾਣੀ ਬੜਾ ਕੁਝ ਦੱਸਦੀ, ਗੁਰਬਾਣੀ ਨੂੰ ਮੰਨਦਾ ਕੌਣ ਆ?
ਸ਼ੇਖ ਫਰੀਦ ਆ ਤੇ ਚਾਰ ਬਾਣੀ ਉਹਨਾਂ ਦੀ ਦਰਜ ਕੀਤੀ ਆ ਦਸਵੇਂ ਸੀ ਉਹਨਾਂ।
ਮੰਨੇ ਕੋਈ ਤੇ ਫੇਰ ਆ। ਠੀਕ ਆ, ਸਾਨੂੰ ਪੁੱਛ ਕੇ ਵੇਖੋ ਵੀ ਗੁਰਬਾਣੀ ਨੂੰ ਮੰਨਣ ਕੌਣ ਡਿਆ ਪੰਜਾਬ ਦੇ ਵਿੱਚ।
ਲਿਸਨ, 1920 ਦੇ ਵਿੱਚ ਰਹਿਤ ਮਰਿਆਦਾ ਤਿਆਰ ਹੋਈ, ਜਿਹਦੇ ਵਿੱਚ 1.5 ਮਣ ਜਿਹੜਾ ਸੀ ਭਾਰ ਸੀ ਉਹ ਖਰੜੇ ਦਾ, ਉਹਦੇ ਵਿੱਚ ਇੱਕ ਛੋਟਾ ਜਿਹਾ ਖਰੜਾ ਆਪਣੇ ਸਾਹਮਣੇ ਪੇਸ਼ ਕੀਤਾ। ਉਹ ਆਪਣੇ ਤੋਂ ਸਿਆਣੇ ਸੀ ਨਾ, ਉਹਨਾਂ ਨੇ ਕੁਝ ਰਹਿਤ ਮਰਿਆਦਾ ਇੱਕ ਚੀਜ਼, ਇੱਕ ਢੰਗ, ਇੱਕ ਤਰੀਕਾ ਦੱਸਿਆ।
ਹੂੰ
ਗੱਲ ਤੇ ਇਹ। ਦੂਸਰੀ ਬੇਨਤੀ ਇਹ ਆ ਕਿ ਜਦੋਂ ਆਪਾਂ ਕੋਈ ਗੱਲ ਸ਼ੁਰੂ ਕੀਤੀ ਸੀ, ਉਹਦਾ ਸਾਰਾ ਨਿਪਟਾਰਾ ਹੋ ਗਿਆ ਹੈ।
ਹੂੰ ਹੂੰ ਹੂੰ
ਤੁਸੀਂ ਕਿਹਾ ਕਿ ਹਾਂ ਉੱਥੇ ਪਾਠ
ਹੁਣ 1900 ਨਹੀਂ ਨਹੀਂ 1920 ਦੇ ਵਿੱਚ ਗੁਰਦੁਆਰਾ ਸੁਧਾਰ ਲਹਿਰ ਚੱਲੀ ਤੇ ਕੀ ਹਾਲੇ ਤੱਕ ਗੁਰਦੁਆਰੇ ਸੁਧਾਰੇ ਗਏ ਜਾਂ ਨਹੀਂ ਹਾਲੇ ਤੱਕ?
ਤੇ ਵਾਹਿਗੁਰੂ ਜੀ ਫਿਰ ਉਹ ਜਿਹੜਾ ਸਿੱਖ ਉਹਦਾ ਆਪਦਾ ਫਰਜ਼ ਹੈ, ਉਹ ਉਨੀ ਕੁ ਬੇਨਤੀ ਡਿਊਟੀ ਨਿਭਾਉਂਦਾ, ਤੁਸੀਂ ਆਪਦੀ ਨਿਭਾ ਰਹੇ, ਇਹਦੇ ਵਿੱਚ ਆਪਣੀ ਕੋਈ ਹੈ ਨਹੀਂ।
ਫਿਰ ਬਾਬਾ ਜੀ ਮੈਂ ਤੁਹਾਨੂੰ ਦੱਸਣ ਡਿਆ ਕਿ ਫਰਜ਼, ਹਾਂਜੀ
ਜਦੋਂ ਨਾਲੇ ਵੇਖੋ, ਜਦੋਂ ਕਿਸੇ ਗੱਲ ਦਾ ਹੱਲ ਹੋ ਜੇ ਨਾ, ਜਦੋਂ ਹੁਣ ਮੰਨ ਲਓ ਹੋ ਗਿਆ, ਪਰਿਵਾਰ ਅਖੰਡ ਪਾਠ ਸਾਹਿਬ ਕਰਵਾ ਰਿਹਾ ਏ, ਉਹਦਾ ਬਹਿ ਕੇ ਥਾਣੇ ਦੇ ਵਿੱਚ ਫੈਸਲਾ ਹੋ ਚੁੱਕਾ, ਫਿਰ ਉਸ ਗੱਲ ਤੇ ਜੇ ਤੁਸੀਂ ਮੇਰੇ
ਹਾਂਜੀ ਬਾਬਾ ਜੀ ਹੱਲ ਤੇ ਹੋਣਾ ਹੀ ਹੋਣਾ ਸੀ। ਗੱਲ ਤੁਸੀਂ ਇਹ ਨਾ ਨਾ ਕਹੋ ਕਿ ਤੁਸੀਂ ਨਾ ਦਿੱਤਾ ਗ੍ਰੰਥ ਸਾਹਿਬ ਤੇ ਗ੍ਰੰਥ ਸਾਹਿਬ ਆਉਣਾ ਨਹੀਂ। ਗ੍ਰੰਥ ਸਾਹਿਬ ਜੇ ਹਰਿਮੰਦਰ ਸਾਹਿਬ ਦੇ ਉਹ ਮੇਰੀ ਬਾਬਾ ਜੀ ਗੱਲ ਸੁਣੋ, ਰੁਕ ਜਾਓ ਰੁਕ ਜਾਓ, ਮੇਰੀ ਗੱਲ ਸੁਣੋ।
ਦੇਖੋ ਅਸੀਂ ਤੇ ਨਾ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਤੇ ਜਾਣ ਤੋਂ
ਜੇ ਹਰਿਮੰਦਰ ਸਾਹਿਬ ਦੇ 428 ਸਰੂਪ ਗਾਇਬ ਹੋ ਸਕਦੇ ਆ ਤੇ ਕਿਤੇ ਸਾਨੂੰ ਹੋਰ ਕਿਤੇ ਗ੍ਰੰਥ ਸਾਹਿਬ ਨਹੀਂ ਮਿਲ ਸਕਦਾ? ਜੇ ਹਰਿਮੰਦਰ ਸਾਹਿਬ ਚੋਂ ਅਕਾਲ ਤਖਤ ਸਾਹਿਬ ਚੋਂ 428 ਸਰੂਪ ਗਾਇਬ ਹੋ ਗਏ ਆ ਤੇ ਸਾਨੂੰ ਗਰੀਬ ਨੇ ਹੋ ਗਏ ਗ੍ਰੰਥ ਸਾਹਿਬ ਨਹੀਂ ਮਿਲ ਜੂਗਾ?
ਦੇਖੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹਾਰਾਜ, ਰੋਕਦਾ ਕੌਣ ਹੈ? ਪਰ ਇਹ ਆ ਵੀ ਉਹ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੈ, ਜਿਹਦੇ ਅਨੁਸਾਰ ਇਹ ਸਾਰਾ ਕੁਝ ਕੀਤਾ ਜਾਂਦਾ। ਸੋ ਇਸ ਕਰਕੇ ਆਪਾਂ ਇਸ ਚੀਜ਼ ਦੇ ਵਿੱਚ ਨਾ ਪਈਏ।
ਅਕਾਲ ਤਖਤ ਨੇ ਯਾਰ, ਅਕਾਲ ਤਖਤ ਭਰਾਵਾ ਤੁਹਾਡੀ ਜੇਬ 'ਚ ਆ, ਅਕਾਲ ਤਖਤ ਤੁਹਾਡੀ ਜੇਬ 'ਚ ਆ। ਅਕਾਲ ਤਖਤ ਨੇ ਤੇ ਰਾਮ ਰਹੀਮ ਨੂੰ ਮਾਫੀ ਦੇ ਦਿੱਤੀ ਤੇ ਸੰਵਿਧਾਨ ਨੂੰ ਅੰਦਰ ਕੀਤਾ ਵਾ।
ਵੇਖੋ ਜੀ, ਅਸੀਂ ਤੇ ਆਪ ਨਿਮਾਣੇ ਸਿੱਖ ਆ ਤੇ ਅਸੀਂ ਅਕਾਲ ਤਖਤ ਸਾਹਿਬ ਨੂੰ ਜੇ ਜੇਬ 'ਚ ਕਿੱਥੋਂ ਪਾ ਸਕਦੇ ਹਾਂ?
ਅਕਾਲ ਤਖਤ ਤੁਹਾਡੀ ਜੇਬ 'ਚ ਪਿਆ ਹੁਣ। ਉਹ ਤੁਸੀਂ ਸਾਨੂੰ ਪਤਾ ਤੁਸੀਂ ਸਿੱਖ ਜੇ, ਆਪਾਂ ਨਹੀਂ ਸਿੱਖ।
ਅਕਾਲ ਤਖਤ ਸਾਹਿਬ ਸਾਰਿਆਂ ਦਾ ਸਾਂਝਾ ਹੈ।
ਉਹ ਖਾਲਸਾ ਜੀ, ਤੁਸੀਂ ਸਿੱਖ ਜੇ, ਆਪਾਂ ਨਹੀਂ ਸਿੱਖ। ਮੈਂ ਕਦੇ ਤੁਹਾਨੂੰ ਕਹਿਣਾ ਵੀ ਸਾਨੂੰ ਸਿੱਖ ਬਣ ਲੈਣ ਦਿਓ। ਹੱਥ ਸਾਡੇ ਜੋੜੇ, ਤੁਹਾਡੇ ਪੈਰ ਫੜਦੇ ਨੇ, ਗੁਰੂ ਨੂੰ ਸਿੱਖ ਬਣ ਲੈਣ ਦਿਓ।
ਚਲੋ ਜੀ ਠੀਕ ਹੈ, ਵੇਖੋ ਚਲੋ ਮਹਾਰਾਜ, ਦੇਖੋ ਜੀ, ਬੜੀ ਵਧੀਆ ਸੋਹਣੀ ਗੱਲ ਹੈ, ਤੁਸੀਂ ਆਪ ਕਹਿ ਰਹੇ ਜੀ, ਚਲੋ ਜੋ ਵੀ ਹੈ ਠੀਕ ਹੈ, ਜੋ ਹੋ ਗਿਆ ਫੈਸਲਾ ਵਧੀਆ, ਆਪਾਂ ਤਾਂ ਉਹਦੇ ਵਿੱਚ ਕੋਈ ਗੱਲ ਹੀ ਨਹੀਂ ਕਰ ਰਹੇ।
ਹਾਂਜੀ, ਬਣ ਲੈਣ ਦਿਓ। ਠੀਕ ਆ, ਆਪਾਂ ਪਹਿਲਾਂ ਕਿਤੇ ਇਹ ਕਿਤੇ ਵਿਚਾਰੇ ਕਿਤੇ ਪੀਰਾਂ ਨੂੰ ਮੰਨੀ ਜਾਣ ਡੇ, ਕਿਤੇ ਗਰੀਬਾਂ ਨੂੰ ਮੰਨੀ ਜਾਣ ਡੇ, ਉਹ ਕਿਤੇ ਸ਼ਿਵ ਜੀ ਨੂੰ ਮੰਨੀ ਜਾਣ ਡੇ।
ਤੇ ਇਹ ਕਰਕੇ ਆਪ ਉਹ ਚੀਜ਼ ਨੂੰ
ਇਹਨਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਜਾਊਗਾ, ਆਪਣੀ ਕਿਰਪਾ ਕਰਨਗੇ, ਕਿਤੇ ਗੁਰੂ ਦੇ ਲੜ ਲੱਗਣਗੇ, ਲੱਗ ਲੈਣ ਦਿਓ।
ਚਲੋ ਠੀਕ ਹੈ ਜੀ, ਚੜ੍ਹਦੀ ਕਲਾ।
ਹਾਂਜੀ।